ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਬਾਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਵੀਰੇ।
Mobile number?
ਬਾਈ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਹਾਂ ਵੀਰੇ।
ਅੱਜ ਆਪਾਂ ਨੌਂ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ। ਤੇਰੇ ਘਰੇ ਸੱਤ ਨਗ ਬੱਚਿਆਂ ਦੇ ਸੇਲ ਆ ਹਨਾ?
ਹਾਂ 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 ਬਾਈ।
ਪਹਿਲਾ ਨੰਬਰ ਜਿਹੜੀ ਕਾਲੀ ਬੱਚੀ ਦੇਖਦੇ ਆ ਕਿ ਕਿੰਨੀ ਕੁ ਉਮਰ ਹੈ ਇਹਦੀ?
ਬਾਈ ਇਹਦੇ ਇੱਕ ਸਾਲ ਦੋ ਮਹੀਨਿਆਂ ਦੀ ਆ।
ਠੀਕ ਆ, ਚੌਦਾਂ ਤੇ ਚੌਦਾਂ ਕੁ ਮਹੀਨੇ ਦੀ ਉਮਰ ਆ ਸਾਰੀ।
ਹਾਂ ਹਾਂ ਬਾਈ, ਵੀ ਘਰ ਦੀ ਵੱਛੀ ਆ।
ਠੀਕ ਹੈ, ਇਹ ਕਾਲੀ ਜਿਹੜੀ ਘਰੇ ਰੱਖੀ ਹੁੰਦੀ ਸੀ ਤੇਰੀ?
ਹਾਂ ਹਾਂ ਬਾਈ।
ਠੀਕ ਹੈ, ਇਹਦਾ ਭਾਅ ਯਾਰ ਕੀ ਰੱਖਿਆ ਆਪਾਂ?
ਬਾਈ ਇਹਦਾ ਮੁੱਲ ਪੱਚੀ ਹਜ਼ਾਰ ਕਰਦੇ ਆ ਯਾਰ।
ਗੁੰਜਾਇਸ਼ ਹੋ ਜੂਗੀ?
ਜੈਸ ਹੋ ਜੂ ਵੀਰੇ।
ਤੇ ਥਣ ਕੋਈ ਫੋਟ ਸੰਗ ਤਾਂ ਨਹੀਂ?
ਨਾ ਬਈ, ਥਣ ਚਾਰ ਯਾਰ, ਸਤਾਰਾਂ ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਆ, ਧੋਰੀ ਬਾਹਰ ਸੀਮਨ ਵਧੀਆ ਰਖਾਇਆ।
ਹਾਂ ਹਾਂ ਬਾਈ, ਜਰਸੀ ਦਾ ਰਖਾਇਆ ਹੋਇਆ ਬਈ।
ਠੀਕ ਹੈ, ਜਰਸੀ ਦਾ ਰਖਾਤਾ ਇਹਦੇ ਹਨਾ।
ਹਾਂ ਬਾਈ।
ਕੀਮਤ ਤੇ ਇਹਦੀ ਪੱਚੀ ਹਜ਼ਾਰ।
ਅਬੇ ਡਾਂਰ ਕੋਈ ਤੇਰੀ ਚੱਲ ਕੇ ਪੱਚੀ ਦੇ ਇਹ ਜੇ ਕੁਛ ਦੀ ਆ ਯਾਰ।
ਠੀਕ ਹੈ, ਧੋਰੀ ਇਹਨੂੰ ਬਾਹਰ ਨੂੰ।
ਆਪ ਕੋਈ ਪਿਆਰ ਵੀ ਲਿਖਿਆ।
ਸੋ ਮੂੰਹ ਮੱਥਾ ਬਸ ਇੱਥੇ ਘੁਮਾ ਦੇ ਭਾਵੇਂ। ਸੋ ਦੇਖੋ ਮੂੰਹ ਮੱਥਾ ਚੰਗਾ, ਜਿੰਦ ਜਾਨ ਕਾਲੇ ਰੰਗ ਦੇ ਵਿੱਚ ਆ ਗਈ।
ਯਾਰ ਕਿਤੇ ਮੁਰੀ ਨਹੀਂ ਪਾਈ ਯਾਰ, ਅੱਜ ਹੀ ਪਾਈ ਯਾਰ।
ਸੰਗਲ 'ਚ ਹੁੰਦੀ ਸੀ ਹਨਾ।
ਹਾਂ ਹਾਂ।
ਪਹਿਲੇ ਨੰਬਰ ਤੇ ਕੀਮਤ ਪੱਚੀ ਹੈ,
ਸਮੀ ਸਮੀ ਪੂਰੀ ਫੁੱਲ ਆ ਬਾਈ ਬੱਸੀ ਯਾਰ।
ਕੋਈ ਫੋਟ ਸਾਂਗ ਨਹੀਂ।
ਲੱਸੀ ਨਹੀਂ ਲੁੱਸੀ ਨਹੀਂ ਬਾਈ।
ਟੀਕਾ ਭਰਾਏ ਨੂੰ ਦਿਨ ਕਿੰਨੇ ਹੋਏ ਨੈਟ?
ਇਹ ਸਤਾਰਾਂ ਦਿਨ ਹੋ ਗਏ ਨੇ।
ਸਤਾਰਾਂ ਦਿਨ ਹੋ ਗਏ ਸੀਮਨ ਲੱਗੇ ਨੂੰ, ਪਰ ਤੁਸੀਂ ਇਹਨੂੰ ਖਾਲੀ ਮੰਨ ਕੇ ਹੀ ਖਰੀਦਦਾਰੀ ਕਰ ਸਕਦੇ ਹੋ। ਝੋਲੀ ਵਗੈਰਾ ਚੰਗੀ ਆ, ਸਾਫ ਸੁਥਰੀ ਆ, ਪੂਰੀ ਰਾਜੀ ਸਾ।
ਬਾਈ ਪੂਰੀ ਫੀਡ ਫਾੜ ਖਵਾਈ ਹੋਈ ਆ ਯਾਰ, ਬੱਚੀ ਊਂ ਬੱਸੀ ਰਹੂਗੀ ਚਾਰ ਸੌ ਬੱਚੀ ਦੇ, ਠੀਕ ਹੈ ਨਾ, ਪਰ ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ, ਅੱਗੇ ਦੋ ਨੰਬਰ ਜਿਹੜੀ ਦੇਖਦੇ ਆਪਾਂ।
ਬਈ ਇਹਨੇ ਦੁੱਗ ਦੇ ਦੰਦ ਚੱਕੇ ਆ।
ਠੀਕ ਹੈ, ਮੰਨ ਕੇ ਖੀਰੀ ਮੰਨ ਸਕਦੇ, ਦੋਂਦੀ ਮੰਨ ਸਕਦੇ।
ਹਾਂ ਖੀ- ਹਾਂ ਦੁੱਗੀ ਮੈਂ ਖੀਰੀ ਮੰਨ ਸਕਦੀ।
ਥਣ ਕੋਈ ਫੋਟ ਸੰਗ ਤਾਂ ਨਹੀਂ?
ਨਾ ਬਈ, ਥਾਂ ਚਾਰ ਹੀ ਆ।
ਥਣ ਚਾਰ ਹੀ ਆ। ਤੇ ਇਹਦਾ ਮੁੱਲ ਕੀ ਰਹੂਗਾ?
ਬਈ ਇਹਦਾ ਮੁੱਲ ਰਹੂਗਾ ਤੇਈ ਹਜ਼ਾਰ ਰੁਪਿਆ।
ਤੇਈ ਹਜ਼ਾਰ ਰੁਪਇਆ।
ਲੋਕ ਵੀ ਪੱਚੀ ਪੱਚੀ ਪੈਂਤੀ ਪੈਂਤੀ ਮੰਗੀ ਜਾਂਦੇ ਆ।
ਇਧਰ ਨੂੰ ਤੋਰ ਮਾੜੀ। ਸੋ ਤੇਈ ਹਜ਼ਾਰ ਰੁਪਏ ਦਾ ਮੁੱਲ, ਟੋਕਰਾ ਪਰੇ ਕਰ ਲਾ। ਸੋ ਤੇਈ ਹਜ਼ਾਰ ਰੁਪਏ ਦਾ ਮੁੱਲ ਰਹੂਗਾ, ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਤੇ ਬੈੜ ਚੰਗੀ ਆ, ਜਿੰਦ ਜਾਣਾ, ਰਾਜੀ ਸੰਮੀ ਬੜੀ ਵੀ।
ਤੇ ਬਈ
ਦੂਜੇ ਨੰਬਰ ਤੇ ਦੁੱਖ ਦੇ ਦੰਦ 'ਚ ਕੱਢਦੀ ਪਈ ਆ ਹਨਾ।
ਆ ਬਈ ਬਈ ਸਮੀ ਪੂਰੀ ਫੁੱਲ ਆ ਯਾਰ।
ਠੀਕ ਹੈ, ਇਹਦੇ ਸੀਮਨ ਵਗੈਰਾ ਤਾਂ ਨਹੀਂ ਲੱਗਿਆ ਵਾ?
ਹੂੰ। ਬਈ ਇਹਦੇ ਅੱਜ ਹੋ ਗਿਆ ਯਾਰ ਅੱਠ ਨੌ ਦਿਨ, ਬਸ ਮੇਰੇ ਮਹੀਨਾ ਹੋ ਗਿਆ।
ਠੀਕ ਹੈ, ਅੱਗੇ ਤਿੰਨ ਨੰਬਰ ਬੱਚੀ ਦੇਖੇ ਨੇ ਜਿਹੜੀ ਆਪਾਂ।
ਹਾਂ ਹਾਂ। ਬਈ ਇਹਦੀ ਉਮਰ ਹੈਗੀ ਹੈਗੀ ਯਾਰ ਸੋਲਾਂ ਸਤਾਰਾਂ ਮਹੀਨੇ।
ਸੋਲਾਂ ਸਤਾਰਾਂ, ਇਹਦੇ ਤਾਂ ਨਹੀਂ ਟੀਕਾ ਲੱਗਿਆ ਵਾ ਕੋਈ?
ਨਾ ਬਈ ਇਹ ਹੀੜ ਚ ਆ ਗਈ ਸੀ ਇੱਕ ਵਾਰਾਂ ਆ, ਲੱਗਿਆ ਨਹੀਂ ਹੋਇਆ ਟੀਕਾ ਇਹ।
ਠੀਕ ਹੈ, ਇਹਦਾ ਭਾਅ ਕੀ ਰੱਖਿਆ?
ਬਈ ਇਹਦਾ ਮੁੱਲ ਵੀ ਚੌਵੀ, ਇਹਦਾ ਮੁੱਲ ਚੌਵੀ ਹਜ਼ਾਰ ਆ।
ਚੌਵੀ ਹਜ਼ਾਰ ਰੁਪਇਆ।
ਜੋੜਾ ਚਾਲੀ ਦਾ ਦੇ ਦਾਂਗੇ ਬਈ।
ਠੀਕ ਹੈ, ਜੋੜਾ ਚਾਲੀ ਦਾ ਵੀਹ ਦੇ ਭਾਅ ਨੂੰ ਦੇ ਦਾਂਗੇ ਆਪਾਂ।
ਹਾਂ ਹਾਂ।
ਤੇ
ਪੂਰੀ ਸਮੀ ਭਲੇ ਜੱਟ ਵਾਲੀ ਬੱਚੀ ਯਾਰ, ਝੋਲੀ ਝੋਲੀ ਪੂਰੀ ਸਿਰਾ ਬੱਚੀ ਦੀ।
ਸੋ ਝੋਲੀ ਵਗੈਰਾ ਚੰਗੀ ਆ, ਜਿੰਦ ਜਾਨ। ਕੀਮਤ ਇਹਦੀ ਕੱਲੀ ਦੀ ਹੈਗੀ ਤੇਈ ਹਜ਼ਾਰ ਰੁਪਇਆ।
ਹਾਂ ਬਈ ਇਹ ਜੋੜਾ ਲੈ ਜੋੜਾ ਚਾਲੀ ਦਾ।
ਅੱਗੇ ਆਪਾਂ ਗੱਲ ਕਰਦੇ ਹਾਂ ਚਾਰ ਨੰਬਰ ਵਾਲੀ ਬੱਚੀ ਦੀ।
ਬਈ ਇਹਦੀ ਉਮਰ ਹੈਗੀ ਹੈਗੀ ਸੱਤ ਮਹੀਨੇ।
ਸੱਤ ਮਹੀਨੇ ਏਜ ਆ, ਕੋਈ ਇਹਦੇ ਫੋਟ ਸੰਗ ਨਹੀਂ ਹਨਾ।
ਫਾਰਮ ਚੋਂ ਲੈਤੀ ਆ। ਨਾ ਬਈ।
ਇਹਦਾ ਭਾਅ ਕੀ ਰੱਖਿਆ ਸੱਤ ਮਹੀਨੇ ਵਾਲੇ ਦਾ?
ਇਹ ਵੀ ਆ ਵੀ ਵਰਲਡ ਵਾਈਡ ਦੀ ਆ ਯਾਰ।
ਵਰਲਡ ਵਾਈਡ ਦੇ ਸੀਮਨ ਦੀ ਆਪ ਆ।
ਹਾਂ ਹਾਂ।
ਕੀ ਕੀਮਤ ਰੱਖੀ ਹੈ ਇਹਦੀ?
ਬਈ ਇਹਦਾ ਮੁੱਲ ਰੱਖਿਆ ਗਾ ਆਪਾਂ ਬਾਈ ਹਜ਼ਾਰ ਰੁਪਇਆ।
ਬਾਈ ਹਜ਼ਾਰ ਰੁਪਇਆ।
ਹਾਂ।
ਸੱਤ ਮਹੀਨੇ ਏਜ ਆ ਹਨਾ ਸਾਰੀ ਇਹਦੀ।
ਸੱਤ ਮਹੀਨੇ ਆ ਬਈ, ਫਾਰਮਰ ਪੈਂਤੀ ਪੈਂਤੀ ਮੰਗਦੇ ਆ।
ਠੀਕ ਹੈ, ਸੋ ਸਾਫ ਸੁਥਰੀ ਚੰਗੀ ਹੈ, ਜਿੰਦ ਜਾਨ।
ਹਾਂ।
ਇਧਰ ਨੂੰ ਘੁਮਾ ਦੇ ਪਰ ਇਹਨੂੰ। ਤੇ ਸਮੀ ਬੜੀ ਵੀ ਖੈਰ ਬੱਚੀ ਚੰਗੀ ਹੈ, ਸੱਤ ਮਹੀਨੇ ਏਜ ਆ, ਬਿਲਕੁਲ ਕੱਚੀ ਖੀਰੀ ਜਿਹਨੂੰ ਕਹਿ ਦਿੰਦੇ ਆ।
ਹਾਂ ਹਾਂ। ਜਮਾ ਕੱਚੀ ਜੀ ਆ ਬਈ, ਪੱਟ ਕੇ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ।
ਠੀਕ ਹੈ, ਸਾਫ ਸੁਥਰੀ ਹੈ ਹਨਾ।
ਸਾਫ
ਸੋ ਇਹ ਸੀਗੀ ਚੌਥੇ ਨੰਬਰ ਤੇ ਬੱਚੀ, ਸੱਤ ਮਹੀਨਿਆਂ ਦੀ ਏਜ, ਚੰਗੇ ਸੀਮਨ ਰਿਕਾਰਡ ਦੀ ਆ। ਬਾਕੀ ਵੀਰ ਦੱਸਦਾ ਕਿ ਫਾਰਮ ਦੇ ਵਿੱਚ ਆਪਣੇ ਕੋਲ ਕਿ ਵੇਚ ਦਿੰਦੇ, ਕੋਈ ਚਲੋ ਕਾਰਨ ਹੁੰਦੀ ਹੈ ਕਿ ਜ਼ਿਆਦਾ ਪਸ਼ੂ ਹੋ ਜਾਂਦੇ ਕਈ ਵਾਰ।
ਬਈ ਉਹ ਦੁੱਧ ਵਾਲੀਆਂ ਗਾਈਆਂ ਪਾਉਣੀਆਂ ਯਾਰ ਉਹਨਾਂ ਨੇ।
ਠੀਕ ਹੈ।
ਹਾਂ
ਅੱਗੇ ਪੰਜਵੇਂ ਨੰਬਰ ਤੇ ਆ ਗਿਆ ਇੱਕ ਛੋਟਾ ਬੱਚਾ ਹਨਾ, ਇਹਦੀ ਉਮਰ ਕਿੰਨੀ ਕਾ?
ਹਾਂ ਬਈ। ਬਈ ਇਹਦੀ ਉਮਰ ਹੈਗੀ ਆ ਕਿ ਪੰਜ ਕੁ ਮਹੀਨਿਆਂ ਦੀ।
ਪੰਜ ਕੁ ਮਹੀਨੇ, ਕੋਈ ਫੋਟ ਸੰਗ ਨਹੀਂ ਹਨਾ।
ਨਾ ਬਈ, ਥਣ ਚਾਰ ਹੀ ਆ।
ਇਹਦਾ ਭਾਅ ਕੀ ਰਹੂਗਾ?
ਬਈ ਇਹਦਾ ਭਾਰ ਹੋਊਗਾ ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਰੁਪਈਆ।
ਹੂੰ।
ਛੋਟੀ ਆ ਦਸ ਹਜ਼ਾਰ ਦੀ ਇਹ ਹਨਾ।
ਹਾਂ।
ਪੰਜਵੇਂ ਨੰਬਰ ਤੇ ਤੋਰ ਦੇ ਅੱਗੇ।
ਬਰੀਡ ਬਰੂਡ ਦੇ ਬਈ ਪੂਰੇ ਫੁੱਲ ਆ ਬੱਚੇ ਚ। ਅਨਮਾਤੀ ਨਹੀਂ ਹੋਈ ਬਰਾਬਰ, ਅਨਮਾਤੀ ਦੀ ਪੱਚੀ ਮੰਗਣ ਦਾ ਭਲਾ ਦੀ ਇਹਦਾ ਯਾਰ।
ਠੀਕ ਹੈ।
ਹਾਂ।
ਸੋ ਇਹਦਾ ਭਾਅ ਦਸ ਹਜ਼ਾਰ ਸਿਰਫ।
ਹੂੰ ਛੱਤ
ਸੋ ਦੇਖੋ ਕੱਦ ਕਾਠ ਚੰਗਾ, ਮੂੰਹ ਮੱਥੇ ਲੱਗਣ ਵਾਲੀ ਬੱਚੀ ਆ।
ਦੇ ਬਈ ਮੂੰਹ ਦੇ।
ਪੰਜ ਕੁ ਮਹੀਨੇ ਏਜ ਆ ਸਾਰੀ ਇਹਦੀ, ਮਤਲਬ ਦੁੱਧ ਵਗੈਰਾ ਵਾਲੇ ਟਾਈਮ ਚੋਂ ਲੰਘੀ ਪਈ ਸਾਰੀ ਹੁਣੇ।
ਹਾਂ ਬਈ। ਹਾਂ ਹਾਂ ਬਈ, ਲੰਗੀ ਹੋਈ ਆ ਯਾਰ।
ਠੀਕ ਆ,
ਇੰਨੇ ਇਹ ਤੋਂ ਬਾਅਦ ਤਾਂ ਬਈ ਦੁੱਧ ਹੀ ਪੀ ਗਈ ਹੋਣੀ ਆ ਯਾਰ, ਠੀਕ ਹੈ।
ਪੀ ਜਾਏਗੀ ਉਹ ਜਮਾ, ਜਾਇਜ਼ ਗੱਲ ਆ।
ਹਾਂ
ਤੇ ਸੌ ਦਾ ਵੀ ਇੱਕ ਟਾਈਮ ਪੀਤਾ, ਦੋ ਸੌ ਦਾ ਦਿਨ ਦਾ ਹੋ ਗਿਆ।
ਹਾਂ
ਪੰਜ ਮਹੀਨੇ ਦਾ ਮੰਨ ਕੇ ਚੱਲ ਵੀ ਬਾਰਾਂ ਹਜ਼ਾਰ ਦਸ ਹਜ਼ਾਰ ਦਾ ਫਾਰਮ ਦਾ ਖਾ ਕੇ ਆਈ ਵੀ ਆ ਜਮਾ,
ਹਾਂ ਬਈ, ਪਾਊਡਰ ਪਾਊਡਰ ਫੀਡ ਫੂਡ, ਠੀਕ ਆ ਨਾ, ਖਾਦਾ ਹੋਇਆ।
ਖਰਚਾ ਖੋਲ ਖਲਾਈ ਆ।
ਹਾਂ
ਅੱਗੇ ਛੇਵੇਂ ਨੰਬਰ ਜਿਹੜੀ ਬੱਚੀ ਦੇਖਦੇ ਆ,
ਬਈ ਇਹਦੀ ਉਮਰ ਹੈਗੀ ਅੱਠ ਮਹੀਨਿਆਂ ਦੀ ਯਾਰ।
ਅੱਠ ਮਹੀਨੇ ਏਜ ਆ, ਕੋਈ ਫੋਟ ਸੰਗ ਤਾਂ ਨਹੀਂ ਇਹਦੇ।
ਨਾ, ਥਣ ਚਾਰ ਹੀ ਆ ਭਰਾ।
ਥਣ ਚਾਰੇ ਪੂਸ ਪਰੇ ਕਰੀ ਮਾੜੀ ਜੀ।
ਦੇ ਬਈ।
ਉਹ ਦੇਖੋ ਥਣ ਚਾਰ ਹੀ ਆ। ਉਮਰ ਸਹੀ ਕਿ ਨਹੀਂ ਦੱਸੀ ਆਪਾਂ ਇਹਦੀ?
ਸੱਤ ਮਹੀਨੇ ਅੱਠ ਮਹੀਨੇ ਆ ਯਾਰ ਯਾਰ ਬਈ ਇਹਦਾ ਮੁੱਲ ਦਸ ਹਜ਼ਾਰ ਰੁਪਇਆ ਯਾਰ ਸਿਰਫ ਯਾਰ।
ਇਹਦਾ ਭਾਅ ਕੀ ਰੱਖਿਆ? ਇਹਦਾ ਵੀ ਸਿਰਫ ਸੋ ਸਿਰਫ ਦਸ ਹਜ਼ਾਰ ਰੁਪਏ ਦਾ ਭਾਅ ਆ। ਤੇ ਬੱਚੀ ਦੀ ਸ਼ਾਈਨਿੰਗ ਸੋਹਣੀ ਦੇਖੋ ਜਮਾ।
ਹਾਂ ਬਈ ਯਾਰ ਖੁੱਲੀ ਫਿਰਦੀ ਹੈ ਪਰ ਫਾਰਮ ਚ ਹੀ ਰਹਤੀ, ਆਪਾਂ ਗੱਪ ਨਹੀਂ ਮਾਰਦੇ।
ਠੀਕ ਹੈ, ਰਾਜੀ ਸਮੀ ਬੜੀ ਖੈਰ ਬਹੁਤ ਜ਼ਿਆਦਾ ਹੈ ਹਨਾ।
ਹਾਂ, ਫਾਰਮ ਚ ਹੀ ਰਹਤੀ ਪਰ ਆਪਾਂ ਠੀਕ ਆ ਨਾ ਗੱਪ ਮਾਰਿਆ ਉਹ ਮੈਂ ਘਰੇਲੂ ਕੰਮ ਖੁੱਲੀ ਛੱਡੀ ਹੋਈ ਸੀ ਘਰੇ।
ਠੀਕ ਹੈ ਠੀਕ ਹੈ, ਮੋੜ ਲਿਆ।
ਹਾਂ
ਤੇ ਅੱਗੇ ਸੱਤਵੇਂ ਨੰਬਰ ਜਿਹੜੀ ਬੱਚੀ ਦੇਖੀ ਨੇ, ਇਹਦੀ ਕਿੰਨੀ ਕੁ ਉਮਰ ਆ?
ਬਈ ਇਹਦੀ ਉਮਰ ਹੈਗੀ ਹੈਗੀ ਅੱਠ ਮਹੀਨੇ ਦੀ ਇਹਦੀ ਵੀ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਆਪਾਂ?
ਬਈ ਇਹਦਾ ਭਾਅ ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਰੁਪਏ। ਜੇ ਕੋਈ ਸਾਰੀਆਂ ਇਕੱਠੇ ਲੈਣ ਲੱਗ ਗਿਆ, ਭਾਅ ਨਾਲ ਦੇ ਦਾਂਗੇ।
ਹੂੰ। ਜਮਾਂ ਬਈ ਭਾਅ ਨਾਲ ਦੇਵਾਂਗੇ ਯਾਰ।
ਬੱਚਿਆਂ ਸੱਤ ਆਪਣੇ ਕੋਲੇ ਹਨਾ, ਤੇ ਤਿੰਨ ਹੈਗਾ ਦਸ ਦਸ ਹਜ਼ਾਰ ਦੇ ਭਾਅ ਵਾਲੀਆਂ, ਬਾਕੀ ਮੰਨ ਕੇ ਚਲੋ ਵੀਹ ਹਜ਼ਾਰ ਤੋਂ ਪਾਰ ਵਾਲੀਆਂ।
ਸੱਤ ਆਪਣੇ ਕੋਲ ਯਾਰ ਬਈ। ਹਾਂ ਹਾਂ ਬਈ।
ਤੇ ਨੰਬਰ ਹੈਗਾ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ ਹਾਂ।
ਕੋਈ ਵੀ ਬੱਚੀ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।